ਕੀ
ਹੋਰ ਜਾਂਦੇ ਹੋਈ ਜਾਂਦੇ ਹੋਈ ਕਹਿ ਗਿਆ ਉਹਨੂੰ ਕਹਿੰਦਾ ਇੱਕ ਕੁਲਚਾ ਕਰ ਦੂੰ।
ਮੇਰੇ ਸਾਲੇ ਉਹਨੇ ਉਹ ਤੇਰੇ ਮਾਸੜ
ਵੀ ਕਿਤੇ ਮੌਕੇ ਤੇ ਦੋ ਕਰਾਉਣੇ ਪੈਣ।
ਹਾਂ।
ਮੇਰੇ ਵਾਸ ਮੇਰੇ ਮੂੰਹ ਨਹੀਂ ਸੀਗਾ।
ਹਲੇ ਉਹ ਉਹ ਤੇਰੇ ਮਾਸੜ ਦਾ ਵੀ ਰਹਿ ਗਿਆ ਇੱਕ ਉਹਦਾ ਵੀ ਲਿਆਉਣਾ ਫੜ ਕੇ।
ਕਿਹੜੇ ਜਿਹੜਾ ਉਹ ਪਿਆ
ਕਹਿੰਦਾ ਗੋਲ ਗੱਪੇ ਨਾਲ ਪਾਣੀ ਦਾ ਲਫਾਫਾ ਲੈ ਦੇ
ਇਹ ਫਿਰ ਤੇਰਾ ਮਾਸੜ ਨੂੰ ਲਾਇਆ ਜਾਣਾ ਉੱਥੇ ਤੇਰਾ ਨਾਲ ਤੇਰੇ ਨਾਲ ਕੀ ਵਿਆਹਿਆ ਹੋਇਆ।
ਫਿਰ ਨਾਨਕੇ ਲੱਗ ਗਿਆ ਹੈ
ਕਿਹੜੇ ਪਿੰਡੋਂ ਜੀ ਨੇ?
ਐ ਭੈਣੀ ਦੇ ਖੇਤਾਂ 'ਚ ਪਿਆ ਆ ਰੋਕੇਗਾ
ਮੈਂ ਹੈਗਾ ਕਿਹੜੇ ਪਿੰਡੋਂ ਇਹ? ਅੱਛਾ ਰੋਪੜੇ ਦਾ ਹੂੰ ਚਲੋ ਹੋਰ ਪਾ ਦੇ ਇੱਕ ਦੋ ਕਰ ਸਹੀ ਹੈ ਇਹਨੂੰ ਬਹੁਤ ਆ ਉਹ ਆਪਣੇ ਖੇਤਾਂ 'ਚ ਵੀ ਕਹੀਂ ਨਹੀਂ ਰਿਹਾ ਵੀ ਭਾਈ ਕਿਸੇ ਆਪਦੇ ਬਹਾਨੇ ਇਹ ਹਾਂ। ਨਿਬੜ ਗਿਆ ਭਰਾ ਨਿਬੜ ਗਿਆ।
ਹਾਂ ਕੀ ਆਖਦੇ ਚੜਾ ਦੋ ਕੈਮਰਾ
ਡਨ ਕਰ ਦੋ ਹਾਂ। ਠੀਕ ਹੈ ਇੱਕ ਐ ਵਜੇ ਚਲਾਈ ਜੀ ਅੱਜ ਇਹ?
ਕਿਹੜੀ?
ਕਿੰਨੇ ਵਜੇ ਆਏ ਤੇ ਤੁਸੀਂ?
ਮਸ਼ੀਨ ਹਾਂ ਅੱਠ
ਅਸੀਂ ਪੌਣੇ ਅੱਠ। ਸਾਡੇ ਤਾਂ ਖੜਤੇ ਬਹੁਤ ਪਈ ਗਈ
ਕਿਵੇਂ?
ਹੋਰ ਇਹੋ ਜਿਹੇ ਟਾਈਮ ਨਾਲ ਅਸੀਂ ਡੂਢ ਡੂਢ ਸੌ ਟਰਾਲੀ ਕੱਢ ਦਿੰਦੇ ਹਾਂ।
ਹਾਂ ਜੇ ਨਾ ਉਹ ਟਰਾਲੀਆਂ ਫੁੱਲ ਹੋਣ।
ਹਜੇ ਟਰਾਲੀਆਂ ਵੀ ਹੋਣ ਪਰ ਦੂਜੇ ਲੋਟ ਇੱਕ ਥਾਂ ਤੇ ਹੋਵੇ।
ਉਹ ਉਹੀ ਕੰਮ ਹੈ ਆਪਾਂ ਕਰਦੇ ਹੁੰਦੇ ਆਂ ਉਦੋਂ ਵੀ ਟੁੱਟ ਵੀ ਪੱਟ ਕੇ ਲਾਉਣ ਵੇਲੇ ਤੇ ਟਾਈਮ ਲੱਗ ਜਾਂਦਾ ਹੈ। ਹੁਣ ਦੋ ਥਾਂ ਤੇ ਇੱਥੇ ਲਾਇਆ ਖੱਡਾ ਪਹਿਲਾਂ ਉੱਥੇ ਫਿਰ ਉੱਥੇ ਲਾਇਆ।
ਚੌਥੀ ਥਾਂ ਤੇ ਆ ਗਿਆ।
ਉਰੇ ਉਰੇ ਵੀ।
ਹਾਂ।
ਪਹਿਲਾਂ ਹੋਰ ਕਿੱਥੇ ਸੀ?
ਉੱਧਰ ਆ
ਥੋ ਥੋ ਉੱਥੋਂ ਪਰ
ਔਰ ਕੇਂਦਰੀ ਵਾਲੇ ਚ ਵੀ ਸੀ।
ਤੀਜੀ ਥਾਂ ਤੇ ਉਰੇ ਆਇਆ ਉਹਨੇ ਕੰਮ ਨਹੀਂ ਚੱਲਿਆ ਮਨ ਜਿਹਾ ਟੁੱਟ ਗਿਆ।
ਹੂੰ। ਹੂੰ। ਕਿੱਥੇ ਆ ਉਰੇ? ਉਹਦਾ ਗਿੱਦੜ ਜੀ ਆ ਗਈ ਉੱਥੇ ਤਾਂ।
ਇਹ ਕਹਿੰਦੇ ਰਾਤ ਨੂੰ ਹਾਂ ਉਹਦਾ ਰਾਤ ਨੂੰ ਵੀ ਚੱਲਦਾ ਜੇ
ਰਾਤ ਨਹੀਂ ਹੈ ਰਾਤ ਨੂੰ ਤਾਂ ਜਮੀ ਨਹੀਂ ਉੱਥੇ ਹੈਗਾ ਚੱਲਣ ਵਾਲਾ ਕੰਮ।
ਪਰ ਜੇ ਕਿਤੇ ਜੇ ਉਹਦਾ ਦਾ ਕੁਛ ਨਹੀਂ ਹੁੰਦਾ।
ਆਹ ਸਮਾਂ ਠੀਕ ਹੈ ਰਾਤ ਨੂੰ। ਆ ਟਰੈਕਟਰਾਂ ਦਾ ਔਖਾ ਹੋ ਜਾਂਦਾ ਜੀ ਗੜਗੜੀਏ ਹੁਣ ਰਾਤ ਨੂੰ।
ਟਰੈਕਟਰ ਦਾ ਨਾ ਨੁਕਸਾਨ ਵੀ ਹੋ ਸਕਦਾ ਟਰੈਕਟਰ ਦਾ
ਹਾਂ ਉਹ ਤਾਂ ਹਾਂ। ਬਾਇਆ ਜੀ ਨੂੰ ਰਹਿ ਗਿਆ
ਬਹਿ ਜਾ ਬਹਿ ਜਾ।
ਠੀਕ ਹੈ ਗੱਲ।
ਇਹ ਵੀ ਹੁਣ ਤੁਹਾਡੀ ਉਹ ਪਹੀ ਵੀ ਚੱਕਣ ਵਾਲੀ ਆ ਉਹ ਪਰਲੀ। ਉਹ ਨੁਕਸਾਨ ਦੀ ਘਰ ਆ।
ਸਾਰੀ ਚੱਕਣ ਵਾਲੀ ਆ।
ਕਦੇ ਨੁਕਸਾਨ ਹੋ ਗਿਆ ਮੈਂ
ਉਹ ਉੱਥੇ ਚੱਕ
ਕਿਹੜੀ?
ਚੱਕਾਂ ਫਿਰ ਉਹ ਪਰਲੀ।
ਉਹ ਤਾਂ ਐ ਗੱਲ ਜਦੋਂ ਆਪ ਖੇਤਾਂ ਖੂਤਾਂ ਚ ਬੰਦ ਹੋ ਗਏ ਕਿਸੇ ਨੇ ਕੋ- ਪਹਿਲਾਂ ਉਹਨੇ ਪਾਈ ਆ ਤੁਹਾਡੇ ਆਪਣੇ ਕਾਲੇ ਨੇ ਪਾਈ ਉੱਥੋਂ ਭਰਤਾ।
ਉਹ ਤਾਂ ਬਾਲੀ ਆ।
ਹਾਂ।
ਕੋਠੀ ਚ ਪਹੀ ਚ।
ਚੱਕਰੇ ਤੇ ਆ ਇੱਕ ਦਿਨ ਲਾਈ ਦੀ ਝੱਟ ਉਹਦੇ ਹਾਂ।
ਚੱਕ ਲਈ ਖਾਸੀ ਚੱਕ ਲਈ ਤੀਹ ਚਾਲੀ ਟਰਾਲੀ ਲਾ ਲਾ ਮੈਨੂੰ ਵੱਧੇ ਨਾ ਹੋਣ ਜਿੱਥੇ ਟਰੈਕਟਰ ਨਹੀਂ ਆ ਰਿਹਾ ਹੁਣ।
ਹਾਂ ਚੱਕੀ ਹੋਈ ਇੱਥੋਂ।
ਉੱਥੇ ਚੱਕਿਆ ਹੋਇਆ ਥਾਂ।
ਉਹ ਰਸਤਾ ਘਟ ਰਿਹਾ ਇੰਨਾ ਥਾਂ ਤਾਂ ਪੜਾਵਾਂ ਚ ਰੁਕਿਆ ਪਿਆ ਪਹੀ ਦਾ।
ਅਸੀਂ ਅੱਠ ਅੱਠ ਕਿੱਲੇ ਦੀਆਂ ਪਈਆਂ ਚੱਕੇ। ਅੱਠ ਅੱਠ ਕਿੱਲੇ ਦੀਆਂ ਜਿਵੇਂ ਸੋਡੀ ਪਈ ਹੋਵੇ। ਵੀ ਇੱਧਰ ਵੀ ਨਹੀਂ ਮੈਂ ਇੱਧਰ ਵੀ ਨਹੀਂ ਮੈਂ ਲੋਕਾਂ ਨੇ ਮਿੱਟੀ ਚਕਾ ਲਈ ਮਾਰੂ
ਹੂੰ ਹੂੰ ਹੂੰ
ਬਈ ਹੋਰ ਹੁੰਦਾ ਭਾਵੇਂ ਦਾ ਕਈ ਵਾਰੀ ਨਾ ਖੇਤ ਵਾਲਿਆਂ ਰਾਏ ਕਰ ਲਏ ਵੀ ਚੱਕੋ ਨਾ ਐ ਨਾ ਕਰੋ।
ਕਹਿੰਦੇ ਪਹੀ ਚੱਕ ਲੈ ਬਈ
ਹੁਣ ਇਹ ਨਹੀਂ ਪਤਾ ਉਰੇ ਇਹ ਜੇ ਆਖਦੇ ਆ ਐਂਦਾ ਇਹ ਰਾਏ ਕਰਨ ਇਹਨਾਂ ਨੂੰ ਇਹੋ ਵੀ ਇੱਧਰੋਂ ਪਾਣੀ ਆਇਆ ਕਰੂ।
ਹਾਂ।
ਜਦ ਬਹੁਤ ਉਹ
ਬਹੁਤ ਦੇਖਦਾ ਹਰੇਕ ਆਪਦੇ ਆਪਦੇ।
ਨਾ ਜੇ ਦੋ ਤਰ੍ਹਾਂ ਰਾਜੀ ਹੋਣ।
ਇਹ ਤਾਂ ਗੱਲ ਨਾ ਕੋਈ ਮੰਨੇ ਜੇ ਟਿੱਬਿਆਂ ਦਾ ਰਸਤਾ ਇੱਧਰ ਭਾਵੇਂ ਹੈ ਉੱਚਾ ਨੀਵਾਂ ਕੰਮ ਹੈ।
ਹੂੰ।
ਉਧਰ ਦੇਖ ਲੈ ਮੈਨੂੰ ਲੱਗਦਾ ਤੀਹ ਤੀਹ ਫੁੱਟ ਜਿਹੜਾ ਉਰੇ ਨੀ ਟਿੱਬਾ ਆਪਣੇ ਮੰਡੀ ਚ ਪਾਇਆ ਤੀ ਤੀਹ ਪੈਂਤੀ ਫੁੱਟ ਉੱਚਾ ਟਿੱਬਾ ਸੀ।
ਹਾਂ।
ਸਾਰੇ ਬੰਦੇ ਰਹਿੰਦੇ ਲਵੋ ਲਵੋ ਚੜ੍ਹ ਕੇ ਲਵੋ ਲਵੋ ਇਹ ਦਰਖਤਾਂ ਨਾਲ ਉਹ ਵੀ ਉੱਚਾ ਸੀ ਬੰਦਾ।
ਆ ਤਾਂ ਆਹੀ ਨੇ ਤੁਹਾਡੇ ਘੰਟਾ ਹੋਣਾ।
ਹੈਂ?
ਖਤਮ ਹੀ ਹੋ ਗਿਆ ਟਿੱਪਿਆਂ ਦਾ ਕੰਮ ਤਾਂ ਹਾਂ
ਸਾਡੇ ਵਾਲੀ ਰਹਿ ਗਈ ਗਾਹਾਂ ਸਾਡੇ ਘਰਾਂ ਦੇ ਰਹਿ ਗਏ।
ਸੋਡੇ ਦਾ ਸਾਰੀ ਬਾਹਾਂ ਜਾਓ ਪਿਆ ਹਨਾ ਉੱਚਾ।
ਅਸੀਂ ਤਾਂ ਇਹ ਚੱਕਦੇ ਨਹੀਂ ਪੰਜ ਚਾਰ ਸਾਲ ਪਹਿਲਾਂ ਹੋਈ ਮੈਂ ਕਿਹਾ ਚਲੋ ਰੁਕ ਜਾਓ।
ਹਾਂ
ਫਸਲ ਬਥੇਰੀ ਹੁੰਦੀ ਸੀ ਉਹਨਾਂ ਕੋਲ।
ਉਹ ਤਾਂ ਫਿਰ ਪੱਧਰ ਵੀ ਰੱਖੀ ਉੱਪਰ ਸੈੱਟ
ਸੋਡੇ ਦਾ ਤੁਸੀਂ ਮਿੱਟੀ ਮੁੱਟੀ ਵਧੀਆ ਪਾ ਰੱਖੀ ਆ ਉੱਥੇ।
ਸਾਡੇ ਤਾਂ ਫਿਰ ਐਂ ਵੀ ਪਾਈਪ ਲਾਈਨ ਦਬੀਆਂ ਪਈਆਂ ਨੇ ਘਾਰਿਆਂ ਤੋਂ ਪੱਕੇ ਨੱਕੇ ਪੈਪ ਦੱਬੇ ਹੋਏ ਨੇ।
ਹੂੰ ਤੂੰ ਤਾਂ ਸੈਟਿੰਗ ਕਰ ਰੱਖੀ ਉਹਦੀ।
ਸਾਡੇ ਤਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ।
ਪੂਰੀ ਸੈਟਿੰਗ ਹੈ ਐਤਕੀ ਅਸੀਂ ਉਹਦੀ ਸੋਮੀ ਦੀ ਕਣਕ ਹੀ ਬੀਜ ਗਏ ਤੇ ਉੱਥੇ।
ਅੱਛਾ।
ਹਾਂ ਵਧੀਆ ਕਰਿਆ ਹੈ ਨਾ ਮ- ਬਾਕੀ ਮਿੱਟੀ ਮੁੱਟੀ ਵਧੀਆ ਪਾਈ ਤੁਹਾਡੀ ਉੱਥੇ।
ਇਹਦਾ ਤਾਂ ਕੁਛ ਵੀ ਨੀ ਤੂੰ ਆਪਣਾ ਦੇਖੀ ਕੰਮ ਹੁੰਦਾ ਭੈਣ ਦਾ ਯਾਰ ਇੱਕ ਤਾਂ 8 ਫੁੱਟ ਨੱਕਾ ਚੌੜਾ ਹੈ, ਇੱਕ
ਸੋਡੇ ਵਾਲਾ ਵਧੀਆ ਹਾਂ।
ਹੂੰ
7 ਫੁੱਟ ਹੈ, ਇੱਕ 4 ਫੁੱਟ ਹੈ ਪੱਕਾ ਨੱਕਾ ਐ ਮੈਂ ਕੰਧਾਂ ਮਾਰ ਕੇ ਫਿਰ ਇੱਧਰ ਕੰਧ ਫਿਰ ਇੱਧਰ ਕੰਧ ਖੇਲਾਂ ਬਣਾਏ ਨੇ।
ਅੱਛਾ
ਤੇ ਫਿਰ ਇਹ ਸੀ ਸੀ ਸੱਤ ਸੱਤ ਪੈਪ ਨੇ ਟੀ ਪਾ ਕੇ ਦੱਬੇ ਹੋਏ। ਘਰ ਵਾਲਾ ਤਾਂ ਕੋਈ ਮਤਲਬ ਹੀ ਨਹੀਂ ਨਾਲੇ 40 40 ਕਿੱਲਿਆਂ ਦਾ ਪਾਣੀ ਵੜਦਾ ਥੱਲੇ ਵਾਣ ਹੈ?
ਫਿਰ ਦੁੱਖ ਵੀ ਨਹੀਂ ਕੋਈ ਉਹਦਾ ਦੁੱਖ ਵੀ ਨਹੀਂ ਕੋਈ ਉਹਦਾ
ਦੁੱਖ ਨਹੀਂ ਹੈਗਾ। ਤੇ ਕਿੰਨੀ ਵਾਰ ਸਾਲ ਵੇਲੇ ਆਪੇ ਚੱਲ ਪਾਣ ਹੋਈ ਹੁਣ ਆਪਣੇ ਥੱਲੇ ਸਾਢੇ ਛੇ ਕਿੱਲੇ ਉਹ ਵੀ 40 ਕਿੱਲਿਆਂ ਦਾ ਪਾਣੀ ਆਇਆ ਨਹੀਂ ਫਿਰ ਬਾਣ ਕਿੱਥੇ ਉੱਠੂਗਾ ਸਾਢੇ ਛੇ ਕਿੱਲੇ ਕਿੱਥੇ ਵੜ ਦਿੰਦੇ ਹੋਣਗੇ ਕੋਈ ਘਰ ਪੈ ਹੁਣ ਨੱਕੇ ਦਾ
ਹਾਂ ਹਾਂ
ਤੁਸੀਂ ਤਾਂ ਬਹੁਤ ਸੋਹਣਾ ਜੁਗਾੜ ਕਰ ਰੱਖਿਆ ਉੱਥੇ ਮੈਂ ਦੇਖ ਕੇ ਆਇਆ ਸੀ। ਮੈਂ ਜਿਵੇਂ ਵਾਹਣ ਬਹੁਤ ਉੱਚਾ ਤੁਹਾਡਾ।
ਨਾ ਬਹੁਤ ਸੋਹਣਾ
ਇੱਧਰਲੇ ਪਾਸੇ ਤੁਹਾਡੀ ਪਹੀ ਹੋ ਆ ਗਈ।
ਉਹ ਨਹੀਂ ਕਹਿੰਦਾ ਵੀ ਹਾਂ ਐਂ ਖੜਿਆ ਵੀ ਆ ਮਾੜਾ ਜਿਹਾ ਰਾਲੇ ਨੂੰ ਕਰਨਾ ਤੇ ਕੰਮ। ਜ਼ੋਰ ਬਹੁਤ ਚੱਲ ਰਿਹਾ।
ਇਹਦਾ ਪੂਰਾ ਇਹ ਤਾਂ ਸਾਰੇ ਤੇ ਚੱਲਦੀਆਂ ਨੇ ਇਹ ਪੱਕੀਆਂ ਬੰਦਿਆਂ ਦਾ ਵੀ ਖਤਮ ਹੋ ਗਿਆ ਨਾ ਇਹ ਕੰਮ।
ਹਾਂ
ਉਹ ਦੇਖ ਲੈ ਉਹ ਬਿਲ ਉਹ ਆ ਗੁੰਨਣ ਵਾਲਾ।
ਉਹਦੇ ਨਾਲ ਹਨਾ ਉਹ ਮਸ਼ੀਨ ਜੀ ਆ ਵਰਮਾ ਜਾਂ
ਹਾਂ ਜਿੰਨੀ ਲੋੜ ਆ ਅਗਲੇ ਦੀ ਕੱਟ ਕੱਟ ਦੇਈ ਜਾਂਦੇ ਨੇਗੇ।
ਹੋਰ ਦੋ ਨੇ ਸਾਡੇ ਕੋਲ ਵੀ।
ਇਹ ਭਰੀ ਜਾਂਦੀ ਨੇ।
ਉਹ ਜਿਹੜੇ ਉਹ ਮਿੱਟੀ ਘੋਲਣ ਵਾਲੇ ਹੁੰਦੇ ਨੇ। ਹੂੰ।
ਉਹ ਆਪਣੇ ਤਾਂ ਨਹੀਂ ਹਲੇ ਉਹ ਮਿੱਟਾਂ ਪੱਥਰ ਜਿਹੜੀ ਜਿਹੜੀ।
ਦੋ
ਆਪਣੇ ਨਹੀਂ ਹਨਾ ਲੱਗਦਾ
ਵੀ ਆਪ ਤਾਂ ਜਿਹੜੀਆਂ ਇੱਟਾਂ ਪੱਥਰਾਂ ਵਾਲੀ ਤਾਂ ਨਹੀਂ ਆਪਣੇ ਆਈ।
ਨਾ ਨਾ ਨਾ
ਆਪਣੇ ਤਾਂ ਨਹੀਂ ਕਿਤੇ ਹੈਗੀ।
ਉਹ ਇੱਕ ਵੀਡੀਓ ਆਈ ਹੋਈ ਸੀ ਯਾਰ ਯੂਟਿਊਬ ਜੀ ਤੇ।
ਹੈ
ਉਹਦਾ ਫੇਲ ਹੋ ਗਈ।
ਅੱਛਾ ਜੀ।
ਹੈ- ਹੈਗੀ ਆਪਣੇ ਆ ਜ਼ਰੂਰ ਗਈ ਸੀ ਪਰ ਆਪਣੇ
ਆ
ਆ ਤਾਂ ਗਈ ਸੀ।
ਏਰੀਏ 'ਚ ਨਹੀਂ ਹੈਗੀ ਹਾਂ
ਤਾਂ ਕਿਤੇ ਫੇਲ ਹੋ ਗਈ ਉਹ।
ਹੂੰ ਵੀ ਉਹ ਆ ਇੱਟ ਦਾ ਹੌਸਲਾ ਹੱਥ ਦੀ ਉਹ ਬਣਦੀ ਆ ਜੀ।
ਹੱਥ
ਕਿਹੜੇ ਪੱਠੇ ਤੇ ਚੱਲਦੀ ਹੈ ਜੀ ਇਹ ਫਿਰ ਪੱਕੀ?
ਕੈਂਪਰ ਹੋ ਗਈ।
ਉਹ ਜਿਹੜਾ ਕੱਕਾ ਰੇਤਾ ਜਿਹਾ ਲਿਆਉਂਦੇ ਹੁੰਦੇ ਨੇ ਉਹ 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 ਵੀ ਕ- ਕਹਿੰਦੇ ਖਾਸਾ ਮਹਿੰਗਾ ਮਿਲਦਾ ਐ ਹਰੇਕ ਨਹੀਂ ਉਹ ਹਨਾ ਭਰਾਉਂਦਾ।
ਉਹ ਥੱਲੇ ਪਛਾਣ ਨੂੰ ਚੱਕ ਹੋਰ ਨਾ।
ਆਮ ਬਾਣਾ ਚ ਤਾਂ ਨਹੀਂ ਉਹਦਾ ਪੜੇਥਣ ਲੱਗਦਾ ਜੀ।
ਇੱਕ ਪਿੜ ਚ ਇੱਕ ਟਰਾਲੀ ਦੇਣੀ ਪੈਂਦੀ ਹੈ ਲਾਜ਼ਮੀ ਕਿਤੋਂ ਦੇਈਏ।
ਹੂੰ ਫਿਰ ਉਹ ਤਾਂ ਜੀ ਦੂਰੋਂ ਬਾਹਰੋਂ ਲਿਆਉਣਾ ਪੈਂਦਾ ਹੋਣਾ।
ਉਹ ਤਾਂ ਕਦੇ ਕਟਿਆਲ ਕਦੇ ਬਹੁਤ ਦੂਰ ਬਾਰਾਂ ਬਾਰਾਂ ਮੀਲ ਲੰਘ ਜਾਂਦੇ ਨੇ ਦੇਖੋ।
ਹੂੰ ਇੱਕ ਅਸੀਂ ਕਰਾਂ ਘੱਗੇ ਪਲਾਟ ਜਿਹੇ ਚ ਭਰਤ ਪਾਉਣ ਗਏ ਹੋਏ ਉੱਥੇ ਬੰਦੇ ਦੇ ਨਿਕਲੀ ਹੋਈ ਸੀ।
ਹੂੰ।
ਕਹਿੰਦਾ ਮੈਂ ਤੜਕੀ 3:30 ਵਜੇ ਆ ਜਾਣਾ ਕਹਿੰਦਾ ਕਹਿੰਦਾ ਦੂਰੋਂ ਦੂਰੋਂ ਆਉਂਦੇ ਨੇ ਮੇਰੇ ਲਈ ਮਿੱਟੀ ਲੈਣਾ ਕਹਿੰਦਾ ਬਹੁਤ ਪੈਸੇ ਬਣਾਉਣਾ ਮੈਂ।
ਹੋਰ
744 ਹਜ਼ਾਰ ਟਰੈਕਟਰ ਦੇ ਉਹਦੇ ਲਵੇ ਖੱਡਾ ਲਾਇਆ ਦੀ ਕਰਾਹ ਨਾਲ ਭਰਦਾ ਸੀ।
ਜਿਹੜੇ ਜੇਸੀ ਜਿਹੜੇ ਵੱਡੇ ਬੋਰ ਨਹੀਂ ਲਾਉਂਦੇ
ਵੱਡੇ ਹਾਂ ਬਰਮੇ ਵਾਲੇ ਹੀ ਹਾਂ।
ਬੋਰ ਆਪਣੇ ਬਰਮੇ ਵਾਲੇ ਨਿਗਾਹ ਰੱਖਦੇ ਆ ਵੀ ਕੀ ਕਿਹਦੇ ਰੇਤਾ ਵਧੀਆ ਨਿਕਲੇ।
ਅੱਛਾ ਉਹ ਰੇਤਾ ਵੀ ਚੱਲ ਜਾਂਦਾ।
ਉਹ ਰੇਤਾ ਵੀ ਚੱਲਦੀ ਹੈ।
ਉਹ ਸੁੱਕ ਸੁੱਕ
ਜਿਹੜਾ ਥੱਲੇ ਨਿਕਲਦਾ
ਹਾਂ
ਭਰੂਰਾ ਵਧੀਆ ਹੁੰਦਾ।
ਸਤਗੁਰੂ ਦਾ ਮੋਟਾ ਜਿਹਾ ਰੇਤਾ ਲਾ ਲਾ।
ਹਾਂ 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 ਉਹ ਵੀ ਚੱਲਦੇ ਨੇ।
ਅੱਛਾ ਉਹ ਵਿੱਚ ਚੱਲ ਜਾਂਦਾ। ਹੂੰ।
ਅਸੀਂ ਛੇ ਛੇ ਸੌ ਰੁਪਏ ਦੀ ਟਰਾਲੀਆਂ ਭਰੀਆਂ ਨੇ।
ਇੱਕ ਟਰਾਲੀ। ਅੱਛਾ ਜੀ।
ਹੂੰ ਉਹਦੇ ਉੱਤੇ ਪਈ ਫਿਰ ਹੋਊਗਾ ਤਰਪਾਲਾਂ ਜਿਹੀਆਂ ਪਾ ਕੇ ਲਿਆਇਆ ਕਰਨਾ ਵੀ ਅੱਖ- ਅੱਖਾਂ 'ਚ ਪੈਂਦਾ।
ਹੋਰ।
ਕਹਿੰਦਾ ਇੱਧਰ ਹਰਿਆਣੇ ਹਰੂਣੇ 'ਚ ਵੀ ਲੈ ਜਾਂਦੇ ਨੇ ਆਹ ਤੋਂ ਲੋਕ, ਵੱਡੀਆਂ ਬੈੱਡਾਂ ਵਾਲੀਆਂ ਟਰਾਲੀਆਂ ਭਰਦਾ ਸੀ ਉਹ
ਉਹ ਜਦੋਂ ਆਪਾਂ ਗਾਰਾ ਦੇ ਕੇ ਹਟਦੇ ਨਾ ਉਹਨੂੰ ਥੱਲੇ ਬੂਰਨਾ ਪੈਂਦਾ ਫਿਰ ਥੱਲੇ ਲੱਗੇ ਉੱਤੇ ਖੇਤ
ਹੂੰ। ਮਾਰ ਕਰ ਤੁਸੀਂ ਵੀ ਕਈ ਵਾਰ ਗਏ ਹੋ ਉਹਦੇ ਲਵੇ ਘੱਗੇ ਤੋਂ ਉਹ ਹਮ, ਪਤਾ ਨੀ ਗਾਹਾਂ ਇੱਕ ਐ ਨੂੰ ਜਾਂਦਾ ਚੜਦੇ ਖਣੀ ਸੜਕ ਹੀ ਜਾਂਦੀ ਹੈਗੀ, ਉਹਤੇ ਲਾਇਆ ਹੋਇਆ ਸੀ ਉਹਦਾ ਸੈਲਰ ਜੀ ਖਾਸੇ ਤੇ ਉਹ ਸੂਏ ਜੇ ਲਵੇ ਬਹੁਤ ਵੱਡਾ ਡੱਬਾ ਸੀ। ਇਹ ਜਮੰਦੇ ਵਾਲੇ ਨੂੰ ਵੀ ਜੀਵਨ ਖਾਸਾ ਟਾਈਮ ਹੋ ਗਿਆ ਨਾ ਪੱਕਾ ਚੱਲਦੀ ਨੂੰ ਉਰੇ। ਆਪਣੇ ਨਹੀਂ, ਜਿਹੜਾ ਉਹ ਮੁੰਡਾ ਨਹੀਂ ਹੈਗਾ ਮੁੰਡਿਆਂ ਵਾਲਾ।
ਜਿਹੜਾ ਜਿਹੜਾ ਗੱਡੀ ਚਲਾਉਂਦਾ ਸੀ। ਗੱਡੀ ਜੀ ਚਲਾਉਂਦੇ ਪਹਿਲਾਂ ਇਹ। ਉਹਨਾਂ ਰੰਜ ਕੇ ਰਿਸ਼ਤੇਦਾਰ ਆ।
ਹਾਂ ਤਾਂ ਗੱਡੀ ਦਾ ਮੈਂ ਕਰਿਆ ਇਹਨੂੰ ਇਹਨੂੰ ਇੱਧਰੋਂ ਬਹੁਤ ਮਿੱਟੀ ਢੋਈ ਆ ਨਾ ਹੈ
ਇਹ ਤੋਂ ਵਿਚਾਰੇ ਤੋਂ ਕੁੜੀ ਮਰ ਗਈ ਸੀ ਕੁੜੀ ਮਰ ਗਈ ਤੇ ਹੁਣ ਜੇ ਬੰਦੇ।
ਹੂੰ ਇਹ ਤੋਂ?
ਹਾਂ।
ਅੱਛਾ, ਉਹ ਇਹੀ ਹੈ?
ਇਹੀ ਹੈਗਾ ਇਹ ਲਈ ਜਾਂਦਾ ਸੀਗਾ, ਭੱਜ ਕੇ ਆ ਕੇ ਅਸੀਂ ਸਿੱਧੀ ਟਾਇਰ ਥੱਲੇ ਜਾ ਵੜੀ ਉਹਦੇ ਟਰਾਲੀ ਦੇ ਟਰੈਕਟਰ ਦੇ।
ਫਿਰ ਕੀ ਅੱਛਾ ਜੀ। ਹੂੰ ਹੂੰ ਛੋਟੀ ਜਿਹੀ ਸੀ?
ਛੋਟੀ ਜਿਹੀ ਸੀ।
ਉਹ ਮਿੱਟੀ ਦਾ ਆ ਅਸਲ ਇਹਦੇ ਨਾਲ ਜਾਂਦੀ ਹੈ।
ਹੈਲੋ।
ਨਾ ਇਹ ਢਲੇ ਹਨਾ, ਉਹ ਮਾੜੀ ਜਿਹੀ ਅੱਖਾਂ ਜੇ ਵੱਜ ਕੇ ਢਲ ਜਾਂਦੀ ਹੈ।
ਹਾਂ ਹਾਂ, ਹੁਣ ਤਾਂ ਕੰਮ ਠੀਕ ਚੱਲਦਾ ਟਰੈਕਟਰ ਬਹੁਤ ਵਧੀਆ ਚੱਲਦਾ
ਜਿਵੇਂ ਆਹ ਟਰਾਲੀ ਹੈ ਜੀ ਹੁਣ ਇਹ ਜੀਸੀਬੀ ਵਾਲੀ ਇਹ ਆ।
ਟਰਾਲੀ ਨਹੀਂ ਹੈਗੀ ਆਪਣੀ ਇਹ।
ਹੂੰ ਹੁਣ ਆਊਗਾ ਰੇ ਕੋਈ ਮੋਟਰ ਮੋਟਰਸਾਈਕਲ ਲੈ ਕੇ।
ਅੱਧੂ ਬਾਅਦ ਤਾਂ ਭਰਦੇ ਹਾਂ ਅਸੀਂ ਵੀਹ ਤੀਹ ਵਾਂਗੂ।